pargat singh ਜੀ, ਹਾਲੇ ਤੱਕ ਕਿੰਨੀ ਕੁ ਜਾਣਕਾਰੀ ਹੈ? ਖਰੜਾ ਅੱਜ ਪੇਸ਼ ਕਰ ਦਿੱਤਾ, ਦਾਅਵੇ ਵੱਡੇ ਕੀਤੇ ਜਾ ਰਹੇ ਆ ਸਰਕਾਰ ਦੇ ਵੱਲੋਂ।
ਨਹੀਂ, ਦਾਅਵੇ ਕਰਦੀ ਹੈ ਸਰਕਾਰ, ਹੋਰ ਤਾਂ ਕਰਦੀ ਕੁਛ ਨਹੀਂ ਹੈ। ਹਰ ਚੀਜ਼ ਦਾ ਦਾਅਵਾ ਕਰਕੇ ਤੇ ਉਹਨੂੰ ਅੱਗੇ ਤੁਰ ਪੈਂਦੀ ਹੈ, ਹੋਰ ਤਾਂ ਇਹਨਾਂ ਦੇ ਪੱਲੇ ਕੁਛ ਨਹੀਂ।
ਦੂਜੇ ਪਾਸੇ ਮੁੱਖ ਮੰਤਰੀ ਮਾਨ ਦਾ ਵੀ ਕਹਿਣਾ ਹੈ ਕਿ ਕਾਂਗਰਸ ਨੂੰ ਹਾਲੇ ਤੱਕ ਬੇਅਦਬੀ ਬਾਰੇ ਨੌਲੇਜ ਨਹੀਂ, ਜੋ ਸਮਾਂ ਮੰਗ ਰਹੇ ਨੇ।
ਨਹੀਂ, ਕੋਈ ਇਹੋ ਜਿਹੀ ਗੱਲ ਨਹੀਂ ਹੈ, ਕਿਉਂਕਿ ਕਈ ਵਾਰੀ ਕੋਈ ਟੈਕਨੀਕਲ ਚੀਜ਼ਾਂ ਲਈ, ਕਿਉਂਕਿ ਸੀਰੀਅਸ ਇਸ਼ੂ ਹੈਗਾ, ਉਹ ਮੈਨੂੰ ਨਹੀਂ ਲੱਗਦਾ, ਕਿਉਂਕਿ ਸਪੀਕਰ ਸਾਹਿਬ ਨੇ ਉਹਦੇ ਤੇ ਸਹਿਮਤੀ ਦਿੱਤੀ, ਉਹਦੇ ਤੋਂ ਬਾਅਦ ਹੀ ਇਹ ਗੱਲ ਹੋਈ।
ਅੱਜ ਪੰਜਾਬ ਵਿਧਾਨ ਸਭਾ ਦੇ ਵਿੱਚ ਜਿਹੜਾ ਇਹ ਉਹ ਬੇਅਦਬੀ ਦੇ ਬਿੱਲ ਨੂੰ ਲੈ ਕੇ ਖਰੜਾ ਪੇਸ਼ ਕਰ ਦਿੱਤਾ ਗਿਆ ਹੈ। ਹਾਲਾਂਕਿ ਜਿਹੜੀ ਬਹਿਸ ਹੈ ਉਹ ਕੱਲ੍ਹ ਨੂੰ ਹੋਵੇਗੀ, ਕਿਉਂਕਿ ਕਾਂਗਰਸ ਨੇ ਸਮਾਂ ਜਿਹੜਾ ਹੈ ਉਹ ਮੰਗਿਆ ਹੈ ਕਿ ਅਸੀਂ ਚੰਗੀ ਤਰ੍ਹਾਂ ਪੜ੍ਹ ਲਈਏ, ਤਿਆਰੀ ਕਰ ਲਈਏ, ਇਸ ਤੋਂ ਬਾਅਦ ਜਿਹੜੀ ਹੈ ਉਹ ਬਹਿਸ ਕਰਾਂਗੇ। ਗੱਲਬਾਤ ਕਰਾਂਗੇ, ਸਾਡੇ ਨਾਲ ਕਾਂਗਰਸ ਦੇ ਸੀਨੀਅਰ ਲੀਡਰ pargat singh ਜਿਹੜੇ ਨੇ ਉਹ ਮੌਜੂਦ ਨੇ। pargat singh ਜੀ, ਹਾਲੇ ਤੱਕ ਕਿੰਨੀ ਕੁ ਜਾਣਕਾਰੀ ਹੈ? ਖਰੜਾ ਅੱਜ ਪੇਸ਼ ਕਰ ਦਿੱਤਾ, ਦਾਅਵੇ ਵੱਡੇ ਕੀਤੇ ਜਾ ਰਹੇ ਆ ਸਰਕਾਰ ਦੇ ਵੱਲੋਂ।
ਨਹੀਂ, ਦਾਅਵੇ ਕਰਦੀ ਹੈ ਸਰਕਾਰ, ਹੋਰ ਤਾਂ ਕਰਦੀ ਕੁਛ ਨਹੀਂ ਹੈ। ਹਰ ਚੀਜ਼ ਦਾ ਦਾਅਵਾ ਕਰਕੇ ਤੇ ਉਹਨੂੰ ਅੱਗੇ ਤੁਰ ਪੈਂਦੀ ਹੈ, ਹੋਰ ਤਾਂ ਇਹਨਾਂ ਦੇ ਪੱਲੇ ਕੁਛ ਨਹੀਂ ਹੈ।
ਜੀ, ਦੂਜੇ ਪਾਸੇ ਇਹ ਵੀ ਕਿਹਾ ਜਾ ਰਿਹਾ ਕਿ ਜੋ ਸ਼੍ਰੋਮਣੀ ਅਕਾਲੀ ਦਲ ਦੇ ਸਮੇਂ ਜਿਹੜਾ ਖਰੜਾ ਪੇਸ਼ ਹੋਇਆ ਸੀ, ਬਿੱਲ ਪੇਸ਼ ਹੋਇਆ ਸੀ, ਉਸ ਤੋਂ ਬਹੁਤ ਵੱਖਰਾ ਹੈ, ਅਸੀਂ ਉਹ ਗਲਤੀਆਂ ਨਹੀਂ ਕੀਤੀਆਂ ਜੋ ਪਹਿਲਾਂ ਵਾਲੀਆਂ ਸਰਕਾਰਾਂ ਨੇ ਕੀਤੀਆਂ ਸੀ।
ਤਾਂ ਹੀ ਤਿੰਨ ਦਿਨ ਲੱਗ ਗਏ ਨਾ ਇਹਨਾਂ ਨੂੰ ਇਹ ਲਿਆਉਣ ਨੂੰ, ਤਿੰਨ ਦਿਨ ਲੱਗ ਗਏ। ਅਦਰਵਾਈਜ਼ ਅਨਾਉਂਸ ਕਰਕੇ ਇਹਨਾਂ ਕੋਲ ਅਸਲੀ ਗੱਲ ਹੈ ਕੁਛ ਇਸ਼ੂ ਹੈ ਨਹੀਂ, ਇਹ ਸਿਰਫ ਤੇ ਸਿਰਫ ਕੰਟੈਂਟ ਤਿਆਰ ਕਰਕੇ ਤੁਹਾਨੂੰ ਥੋੜ੍ਹਾ ਜਿਹਾ ਬਿਜ਼ੀ ਰੱਖਦੇ ਆ, ਥੋੜ੍ਹਾ ਜਿਹਾ Punjab ਦੇ ਲੋਕਾਂ ਨੂੰ ਬਿਜ਼ੀ ਰੱਖਦੇ, ਇਹਨਾਂ ਦਾ ਇੰਨਾ ਹੀ ਕੰਮ ਹੈ।
ਜੀ, ਦੂਜੇ ਪਾਸੇ ਮੁੱਖ ਮੰਤਰੀ ਮਾਨ ਦਾ ਵੀ ਕਹਿਣਾ ਹੈ ਕਿ ਕਾਂਗਰਸ ਨੂੰ ਹਾਲੇ ਤੱਕ ਬੇਅਦਬੀ ਬਾਰੇ ਨੌਲੇਜ ਨਹੀਂ, ਜੋ ਸਮਾਂ ਮੰਗ ਰਹੇ ਨੇ।
ਨਹੀਂ, ਕੋਈ ਇਹੋ ਜਿਹੀ ਗੱਲ ਨਹੀਂ ਹੈ, ਕਿਉਂਕਿ ਕਈ ਵਾਰੀ ਕੋਈ ਟੈਕਨੀਕਲ ਚੀਜ਼ਾਂ ਲਈ, ਕਿਉਂਕਿ ਸੀਰੀਅਸ ਇਸ਼ੂ ਹੈਗਾ, ਉਹ ਮੈਨੂੰ ਨਹੀਂ ਲੱਗਦਾ, ਕਿਉਂਕਿ ਸਪੀਕਰ ਸਾਹਿਬ ਨੇ ਉਹਦੇ ਤੇ ਸਹਿਮਤੀ ਦਿੱਤੀ, ਉਹਦੇ ਤੋਂ ਬਾਅਦ ਹੀ ਇਹ ਗੱਲ ਹੋਈ।
ਜੀ, ਬਹੁਤ ਧੰਨਵਾਦ ਤੁਹਾਡਾ। ਤਾਂ ਬਿਲਕੁਲ ਕਹਿ ਸਕਦੇ ਹਾਂ ਕਿ ਲਗਾਤਾਰ ਜਿਹੜਾ ਇਹ ਇਸ ਨੂੰ ਲੈ ਕੇ ਵਿਵਾਦ ਵੀ ਚੱਲ ਰਿਹਾ ਸੀ, ਪਰ ਹੁਣ ਸਮਾਂ ਜਿਹੜਾ ਕਾਂਗਰਸ ਦੇ ਵੱਲੋਂ ਮੰਗਿਆ ਗਿਆ ਹੈ, ਖਰੜਾ ਜਿਹੜਾ ਹੈ ਉਹ ਪੇਸ਼ ਹੋ ਗਿਆ ਹੈ, ਪਰ ਦੂਜੇ ਪਾਸੇ ਕੱਲ੍ਹ ਨੂੰ ਇਸ ਦੇ ਉੱਤੇ ਬਹਿਸ ਜਿਹੜੀ ਹੈ ਉਹ ਹੋਵੇਗੀ। ਵੀਡੀਓ ਜਰਨਲਿਸਟ ਲਲਤਾ ਪ੍ਰਸਾਦ ਦੇ ਨਾਲ ਇੰਦਰ ਸਿੱਧੂ, ABP Sanjha, ਚੰਡੀਗੜ੍ਹ।